ਹੱਥਾਂ ਵਿੱਚ ਬੂਜ਼ਿਆਂ ਮਹਿੰਗੀ ਦੇ ਲਾਉਂਦੇ ਜਾਂਦੇ ਅੜੀਏ। ਲਾਈਟਾਂ ਲੱਗਦੀਆਂ ਤਾਰੇ ਚੜੇ ਸਰਾਂ ਨੂੰ ਨੇ ਪਾਰੇ ਜਾਂਦੀ ਉੱਡ ਕੇ ਫਰਾਰੀ ਲੱਗੇ।
ਇੰਨਾ ਇੰਨਾ ਪਾਣੀ ਕਢਾਤਾ ਮੀਂਹ ਨੇ, ਵਧੀਆ ਸਾਰੀ ਗਰਮੀ ਨਿਕਲ ਜੂਗੀ ਧਰਤੀ ਦੀ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to my channel. ਤੇ ਅੱਜ ਦਾ ਵਲੌਗ ਕਰਨ ਲੱਗਿਆ ਸ਼ੁਰੂ। ਤੇ ਅੱਜ ਆਪਾਂ ਬਿਨਾਂ ਨਹਾਏ ਧੋਏ ਵਲੌਗ ਦੀ ਸਟਾਰਟਿੰਗ ਕਰ ਰਹੇ ਹਾਂ, ਕਿਉਂਕਿ ਅੱਜ ਦਾ ਆਪਣਾ ਜਿਹੜਾ ਵਲੌਗ ਹੋਊਗਾ ਉਹ ਹੈਗਾ ਬਿਊਟੀ ਰਿਲੇਟਡ, ਆਪਣੇ ਕਿਵੇਂ ਆਪਾਂ ਆਪਣੇ ਆਪ ਨੂੰ ਸੋਹਣਾ ਬਣਾਉਣਾ। ਤੇ ਮੈਂ ਗਿਆ ਹੋਇਆ ਸੀਗਾ ਹੇਮਕੁੰਡ ਸਾਹਿਬ ਤੇ ਉੱਥੇ ਮੇਰੀ ਬਹੁਤ ਜ਼ਿਆਦਾ ਟੈਨਿੰਗ ਹੋ ਗਈ ਆ। ਦੇਖੋ ਹੱਥ ਤੇ ਉਰੇ ਸਕਿਨ ਵਗੈਰਾ ਵੀ ਉਤਰ ਰਹੀ ਹੈ, ਤੁਹਾਨੂੰ ਦਿਖਾਊਂਗਾ ਕੈਮਰਾ ਘੁਮਾ ਕੇ ਉਹ ਕਿਵੇਂ ਆਪਾਂ ਠੀਕ ਕਰਨੀ ਆ, ਤੁਹਾਨੂੰ ਉਹ ਵੀ ਸਾਰਾ ਕੁਝ ਦੱਸੂਗਾ। ਤੇ ਸਭ ਤੋਂ ਪਹਿਲਾਂ ਮੈਂ ਚੱਲਿਆ ਸੀਗਾ ਕਟਿੰਗ ਕਰਾਉਣ। ਮੈਂ ਕਿਹਾ ਜੇ ਆਪਾਂ ਹੁਣ ਸੋਹਣੇ ਬਣਨ ਲੱਗਿਆ ਤਾਂ ਪੂਰਾ ਘੈਂਟ ਵਾਲਾ ਬਣ ਕੇ ਦਿਖਾ। ਨਹਾ ਧੋ ਕੇ ਜਿਹੜੀ ਚੀਜ਼ ਤੁਹਾਨੂੰ ਦੱਸਣੀ ਆ, ਲਾਣੀ ਆ, ਨਹਾਉਣ ਤੋਂ ਪਹਿਲਾਂ ਜਿਹੜੀ ਚੀਜ਼ ਲਾਣੀ ਆ ਉਹ ਸਾਰਾ ਕੁਝ ਦੱਸਦਾ, ਫਿਰ ਕਿਵੇਂ ਠੀਕ ਹੋਊਗੀ ਸਾਰੀ ਟੈਨਿੰਗ, ਕਿਵੇਂ ਸਾਰਾ ਕੁਝ ਪ੍ਰੋਸੈਸ ਆ ਤੁਹਾਨੂੰ ਦੱਸਦਾ, ਕੀ ਲਾਣਾ ਕੀ ਨਹੀਂ। ਇਹ ਮੀਂਹ ਕਰਕੇ ਪਾਣੀ ਉਹ ਪਾਣੀ ਚੈੱਕ ਕਰੋ ਕਿੰਨਾ ਹੋਇਆ ਪਿਆ। ਸਤਿ ਸ਼੍ਰੀ ਅਕਾਲ ਵੀਰੇ।
ਕੰਮ ਕਰਨਾ ਹੁੰਦਾ ਮਸ਼ੀਨ ਉਹਦਾ ਐ ਵੀ ਬੰਦਾ ਏਸੀ 'ਚ ਰਹਿੰਦਾ ਹਰ ਟਾਈਮ, ਕੋਈ ਕੰਮ
ਲਓ ਜੀ, ਕੰਗਾ ਕੈਂਚੀ ਥੋੜੀ ਵਰਤਦੇ ਨੇ ਸਾਡੇ ਵਾਲੇ, ਉਸ ਤੇਰੇ ਨਾਲ ਹੀ ਮਾਰਿਆ ਕਰਕੇ ਜਾ ਕੇ। ਆ ਵੀਰੇ ਕੋਲ ਆਂਦੇ ਨੂੰ ਸੰਗਦਾ, ਵੀਰੇ ਕੋਲ ਆਂਦੇ ਹੋ ਗਏ 10 ਸਾਲ ਹੋ ਗਏ ਮੈਨੂੰ ਵੀਰੇ ਕੋਲ ਆਂਦੇ ਨੂੰ, ਉਹ ਮੁੱਛਾਂ ਵੀ ਨਹੀਂ ਹੁੰਦੀਆਂ ਸੀਗੀਆਂ।
ਉਹ ਬਸ।
ਦੇਖੋ ਮੁੱਛਾਂ ਨਾ ਆਉਣ ਤੋਂ ਉਰੇ ਤੱਕ ਦਾ ਸਫ਼ਰ ਦੇਖੋ ਵੀਰੇ, ਇੰਨਾ ਨਾ ਸੰਗ, ਇੰਨਾ ਕਿ
ਉਹ ਜਾ ਯਾਰ ਤੂੰ ਉਹ ਸੰਗਣਾ ਸੰਗਣਾ ਕੀ।
ਵੀਰੇ ਉਹਨਾਂ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਹੈ। ਲਾ ਲਓ ਸਾਨੂੰ 10 ਤੋਂ 12 ਸਾਲ ਹੋ ਗਏ ਨੇ, ਜ਼ਿਆਦਾ ਹੀ ਹੋ ਗਏ ਹੋਣੇ। ਕਾਲਜ 'ਚ ਨਵੇਂ ਨਵੇਂ ਲੱਗੇ ਸੀਗੇ, ਮੈਂ ਕਿਹਾ ਪਲੱਸ 1 ਪਲੱਸ 2 'ਚ ਸੀਗੇ ਉਦੋਂ ਤੋਂ ਆਉਣਾ ਸ਼ੁਰੂ ਕਰਿਆ ਹੋਇਆ ਤੇ ਬਹੁਤ ਜ਼ਿਆਦਾ ਪਿਆਰ ਹੈ। ਘਰਦਿਆਂ ਵਾਂਗੂ ਹੀ ਵਰਤਦੇ ਆ, ਇੱਕ ਦੂਜੇ ਦੇ ਫੰਕਸ਼ਨਾਂ ਤੇ ਮੈਰਿਜ ਤੇ ਵੀ ਜਾਂਦੇ ਆ ਤੇ ਵੀਰੇ ਤੋਂ ਹੀ ਉਦੋਂ ਦੇ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਕਟਿੰਗ ਕਰਾਉਂਦੇ ਕਰਕੇ ਵੀਰੇ ਨਾਲ ਥੋੜਾ ਜਿਹਾ ਪੰਗੇ ਪੁੰਗੇ ਟੀਚਰ ਟੂਚਰ ਕਰ ਲੈਂਦਾ। ਬਹੁਤ ਜ਼ਿਆਦਾ ਪਿਆਰ ਆ ਸਾਡਾ ਵੀਰੇ ਨਾਲ। ਹੁਣ ਘਰੇ ਜਾ ਕੇ ਤੁਹਾਨੂੰ ਦੱਸਦਾ ਮੈਂ ਕੀ ਲਾਣਾ, ਉਹ ਤੋਂ ਬਾਅਦ ਤਿਆਰ ਕੀ ਕਰਨਾ। ਤੁਸੀਂ ਆਪਣੇ ਹਿਸਾਬ ਨਾਲ ਬੇਸਨ ਪਾ ਲਿਓ, ਜਿੰਨੀ ਕੁ ਜਗ੍ਹਾ ਤੇ ਤੁਹਾਡੀ ਟੈਨਿੰਗ ਹੋਈ ਹੈ ਕਿ ਉਹ ਸਾਰੀ ਜਗ੍ਹਾ ਤੇ ਲੱਗ ਜੇ। ਤੇ ਮੈਂ ਤਾਂ ਫੇਸ ਤੇ ਬਾਹਾਂ ਦੋਨੇ ਜਗ੍ਹਾ ਲਾਣਾ ਤਾਂ ਮੈਂ ਜ਼ਿਆਦਾ ਪਾ ਲਏ ਚਮਚੇ। ਦਹੀਂ ਇੰਨਾ ਕੁ ਪਾਣਾ ਕਿ ਤਾਂ ਕਿ ਇਹ ਮਿਕਸ ਹੋ ਜੇ ਤੇ ਫੇਸ ਤੇ ਲੱਗਣ ਜੋਗਾ ਹੋਵੇ। ਨਾਲ ਨਾਲ ਮਿਕਸ ਕਰੀ ਜਾਓ, ਪਤਾ ਲੱਗੀ ਜਾਊਗਾ ਕਿੰਨਾ ਕੁ ਦਹੀਂ ਹੋਰ ਪਾਉਣ ਦੀ ਲੋੜ ਆ। ਫਿਰ ਆਪਾਂ ਇਹ 'ਚ ਪਾਣਾ ਜੀ ਕੌਫੀ। ਮੈਂ 2 ਪਾਊਚ ਪਾ ਰਿਹਾ ਕਿਉਂਕਿ ਮੇਰਾ ਜ਼ਿਆਦਾ ਬਣਾਇਆ ਥੋੜ੍ਹਾ ਜਿਹਾ ਬੇਸਣ। ਫਿਰ ਐਂ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਓ। ਜੇ ਤੁਹਾਡੇ ਕੋਲ ਨਿੰਬੂ ਹੈਗਾ ਤਾਂ ਨਿੰਬੂ ਪਾ ਲਓਗੇ ਜ਼ਿਆਦਾ ਵਧੀਆ, ਮੇਰੇ ਕੋਲ ਹੈ ਨਹੀਂ ਤਾਂ ਮੈਂ ਪਾ ਨਹੀਂ ਰਿਹਾ, ਤੇ ਨਿੰਬੂ ਵੀ ਪਾ ਸਕਦੇ ਹਾਂ ਇਹਦੇ 'ਚ ਆਪਾਂ। ਫਿਰ ਬਸ ਇਹਨੂੰ ਲਾ ਲਓ ਜਿੱਥੇ ਜਿੱਥੇ ਟੈਨਿੰਗ ਹੋਈ ਹੋਈ ਆ, ਫੇਸ 'ਤੇ ਲਾ ਲਓ। ਐਵੇਂ ਬਸ ਲਾਈ ਜਾਓ ਫਿਰ ਸਾਰੇ ਕਿਤੇ ਥੋੜ੍ਹਾ ਥੋੜ੍ਹਾ ਕਰਕੇ, ਨਾਲ ਨਾਲ ਥੋੜ੍ਹਾ ਥੋੜ੍ਹਾ ਐਂ ਬਾਹਰ ਵਾਲੇ ਹੱਥ ਪਾਸੇ ਨੂੰ ਘੁਮਾ ਕੇ, ਜਿਵੇਂ ਐਵੇਂ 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 ਘੁਮਾਉਣਾ ਹੱਥ, ਥੋੜ੍ਹਾ ਥੋੜ੍ਹਾ ਐਵੇਂ ਐਵੇਂ ਰੱਬ ਵੀ ਕਰਨਾ ਅਤੇ ਘੁਮਾਉਣਾ ਐ ਨਹੀਂ ਹੈਗਾ ਦੂਜੇ ਪਾਸੇ ਨੂੰ।
Anti clockwise.
ਫਿਰ ਜਿਹੜੇ ਆ ਝੁਰੜੀਆਂ ਪੈਣ ਦਾ ਡਰ ਹੁੰਦਾ, ਦੂਜੇ ਪਾਸੇ ਨੂੰ ਘੁਮਾਉਣੇ ਐਵੇਂ ਹੱਥ ਅਤੇ ਹਮੇਸ਼ਾ ਬਾਹਰ ਨੂੰ ਹੀ ਐਂ ਮੋੜਨਾ ਹੱਥ ਵੀ, ਜੇ ਐਵੇਂ ਵੀ ਕਰਨਾ ਨਾ ਤਾਂ ਬਾਹਰ ਨੂੰ।
ਕੀ ਲੱਛਣ ਕਰ ਰਹੇ ਆ ਵੀ, ਕੀ ਕੀ ਕੁਛ ਕਰਨਾ ਪੈਂਦਾ ਵੀ, ਦੇਖ ਲਓ। ਚੰਗੀ ਤਰ੍ਹਾਂ ਥੋੜਾ ਥੋੜਾ ਜਿਹਾ ਰੱਬ ਕਰਨ ਤੋਂ ਬਾਅਦ ਫਿਰ ਥੋੜਾ ਥੋੜਾ ਉੱਪਰ ਲਾ ਕੇ ਰੱਖ ਲਓ। ਮੈਂ ਤੁਹਾਨੂੰ ਦਿਖਾਣਾ ਕਿਵੇਂ। ਫਿਰ ਜ਼ਿਆਦਾ ਜ਼ਿਆਦਾ ਥੋੜਾ ਜਿਹਾ ਲਾ ਕੇ ਰੱਖ ਲਓ ਤੇ ਇਹਨੂੰ ਸੁੱਕਣ ਦੀ ਵੇਟ ਕਰਨੀ ਆ। ਜਦੋਂ ਇਹ ਮੈਨੂੰ ਲੱਗਦਾ 20-25 ਮਿੰਟ, ਅੱਧਾ ਘੰਟੇ 'ਚ ਸੁੱਕ ਜਾਂਦਾ। ਫਿਰ ਉਹ ਤੋਂ ਬਾਅਦ ਜਦੋਂ ਇਹਨੂੰ ਤਾਰੋਗੇ ਨਹਾਉਂਦੇ ਹੋਏ, ਤਾਂ ਉਦੋਂ ਵੀ ਐ ਰੱਬ ਕਰ ਕਰਕੇ ਤਾਰਨਾ। ਅਸਲੀ ਕੰਮ ਉਦੋਂ ਕਰੂਗਾ, ਉਦੋਂ ਰੱਬ ਕਰਕੇ ਤਾਰਨਾ ਥੋੜਾ ਜਿਹਾ, ਚਾਹੇ ਟਾਈਮ ਲੱਗ ਜੇ। ਹੌਲੀ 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 ਸਲੋ ਸਲੋ ਕਰੀ ਜਾ ਕਰੀ ਜਾ ਕਰੀ ਜਾ, ਐਂ ਕਰਕੇ ਰੱਬ ਕਰਕੇ ਤਾਰਨਾ ਫਿਰ ਇਹਨੂੰ। ਤੇ ਸਾਰੇ ਕਿਤੇ ਲਾ ਲਓ। ਹੁਣ ਮੈਂ ਬਾਹਾਂ ਤੇ ਵੀ ਲਾਉਣ ਲੱਗਿਆ। ਫਿਰ ਇਹ ਤੋਂ ਬਾਅਦ ਆਪਾਂ ਵੇਟ ਕਰਾਂਗੇ, ਵੇਟ ਕਰਨ ਤੋਂ ਬਾਅਦ ਫਿਰ ਨਹਾਵਾਂਗੇ। ਐਵੇਂ ਦੀ ਹੋ ਜਾਊਗਾ। ਦੇਖੋ ਕਲਰ ਚੇਂਜ ਹੋ ਗਿਆ ਨਾ, ਪਹਿਲਾਂ ਲਾਈਟ ਜਿਹਾ ਸੀਗਾ, ਹੁਣ ਡਾਰਕ ਜਿਹਾ ਹੋ ਗਿਆ। ਜਮੀ ਸੁੱਕ ਜੂਗਾ, ਬੋਲਿਆ ਵੀ ਨਹੀਂ ਜਾ ਰਿਹਾ ਵੈਸੇ ਹੁਣ ਵੀ ਖਿੱਚ ਪੈ ਰਹੀ ਆ ਸਕਿਨ ਨੂੰ। ਫਿਰ ਉਹ ਤੋਂ ਬਾਅਦ ਇਹਨੂੰ ਪਾਣੀ ਲਾ ਲਾ ਕੇ ਥੋੜਾ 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 ਕਰਕੇ ਰੱਬ ਕਰਕੇ ਇਹਨੂੰ ਆਪਾਂ ਤਾਰਨਾ। ਨਹਾ ਧੋ ਕੇ ਆਪਾਂ ਹੋ ਗਏ ਆਪਾਂ ਐਨ ਤਿਆਰ। ਹੁਣ ਪਾ ਲਏ ਆਪਾਂ ਕੱਪੜੇ, ਤੁਹਾਨੂੰ ਦਿਖਾਉਂਦੇ ਆ ਫੋਟੋ ਖਿੱਚ ਕੇ। ਇੱਧਰੋਂ ਅੱਖਾਂ 'ਚ ਪਤਾ ਨਹੀਂ ਕੀ ਧੁੱਪ ਜੀ ਪੈ ਰਹੀ ਆ। ਤੇ ਸਕਿਨ ਦੇਖੋ ਕਿੰਨਾ ਫਰਕ ਪੈ ਗਿਆ, ਸ਼ਾਈਨ ਜੀ ਕਰਨ ਲੱਗ ਗਈ। ਕੈਮਰਾ ਘੁਮਾ ਕੇ ਦਿਖਾਣਾ, ਜਿਹੜੇ ਮੇਰੇ ਹੱਥਾਂ ਵਾਲੀ ਸਕਿਨ ਖਰਾਬ ਹੋਈ ਹੋਈ ਸੀਗੀ, ਜਿਹੜੀ ਬਰਨ ਹੋ ਗਈ, ਉਹ ਕਿਵੇਂ ਠੀਕ ਹੋਈ ਆ, ਜਿਹੜੀ ਚੀਜ਼ ਆਪਾਂ ਅੱਜ ਅਪਲਾਈ ਕੀਤੀ ਆ ਉਹਦੇ ਕਰਕੇ। ਆਹ ਦੇਖੋ, ਜਿਹੜੀ ਚੀਜ਼ ਕਹਿ ਰਿਹਾ ਸੀਗਾ ਸਕਿਨ ਬਰਨ ਦੀ, ਆ ਜਿਹੜੀ ਆ ਦੇਖੋ, ਆ ਬਲੈਕ ਬਲੈਕ ਹੋਈ ਹੋਈ ਆ, ਨਾਲ ਆ ਹੁਣ ਵਾਈਟ ਹੋ ਰਹੀ ਹੈ ਜਿਹੜੀ, ਇਹ ਮਤਲਬ ਠੀਕ ਹੋ ਰਹੀ ਆ, ਜਿਹੜੀ ਉਤਰ ਰਹੀ ਆ, ਜਿਹੜੀ ਬਰਨ ਹੋ ਗਈ ਸੀ ਸਕਿਨ ਮੇਰੀ, ਇਹਦੇ ਕਰਕੇ ਹੋਈ ਹੈ ਇਹ ਸਾਰੀ ਠੀਕ। ਤੇ ਤੁਸੀਂ ਵੀ ਇਹਨੂੰ ਲਾ ਸਕਦੇ ਹੋ, ਆਪਣੇ ਆਪ ਤੇ ਯੂਜ਼ ਕਰ ਸਕਦੇ ਹੋ। ਇਕੱਲੀ ਸਕਿਨ ਬਰਨ ਵਾਸਤੇ ਨਹੀਂ ਹੈਗਾ ਵਧੀਆ ਇਹ, ਜਿਹਦੇ ਐਕਨੇ ਵੀ ਹੁੰਦਾ, ਠੀਕ ਹੈ, ਪਿੰਪਲ ਵਗੈਰਾ ਕੁਛ, ਜਾਂ ਸਕਿਨ ਤੇ ਸ਼ਾਈਨ ਲਿਆਉਣਾ ਹੈ ਨਾ, ਵਾਈਟਨੈਸ ਲਿਆਉਣੀ ਹੈ, ਉਹਦੇ ਵਾਸਤੇ ਵੀ ਇਹ ਸਭ ਤੋਂ ਬੈਸਟ ਹੈ। ਮੈਂ ਤਾਂ ਇਹੀ ਯੂਜ਼ ਕਰਦਾ, ਤੁਹਾਨੂੰ ਵੀ ਕਹਿੰਦਾ ਇਹੀ ਯੂਜ਼ ਕਰਿਓ, ਘਰ ਦੀ ਚੀਜ਼ ਜ਼ਿਆਦਾ ਵਧੀਆ ਹੁੰਦੀ ਆ। ਤੇ ਆ ਮੇਰੀ ਸਕਿਨ ਬਰਨ ਲਾ ਲਓ ਤੁਸੀਂ, ਤੀਜੀ ਵਾਰ ਅਪਲਾਈ ਕੀਤਾ ਮੈਂ ਤਾਂ ਇੰਨੀ ਹੋ ਗਈ ਠੀਕ, ਤੇ ਹੋਰ ਇੱਕ ਦੋ ਵਾਰ ਹੋਰ ਕਰੂੰਗਾ ਤਾਂ ਹੋਰ ਜ਼ਿਆਦਾ ਹੋ ਜੂਗੀ। ਨਹੀਂ ਮਹੀਨਾ ਡੇਢ ਮਹੀਨਾ ਲੱਗ ਜਾਂਦਾ, ਇਹ ਮੈਂ 10 ਕੁ ਦਿਨਾਂ 'ਚ ਠੀਕ ਕਰ ਲੈਣੀ ਆ। ਤੇ ਦੱਸੋ ਵੀ ਹੁਣ ਰੈਡੀ ਹੋ ਗਏ, ਕਿਵੇਂ ਲੱਗ ਰਹੇ ਆ? ਜਿਵੇਂ ਵੀ ਦੇਖ ਸਕਦੇ ਹੋ ਕਿਵੇਂ ਦੀ ਸਕਿਨ ਲੱਗ ਰਹੀ ਆ ਮੇਰੀ, ਸ਼ਾਈਨ ਆ ਰਹੀ ਆ ਜਾਂ ਨਹੀਂ, ਤੁਸੀਂ ਆਪੇ ਦੱਸੋ ਕਮੈਂਟ 'ਚ। ਤੇ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਹੀ ਸੀਗਾ। ਜੇ ਵਧੀਆ ਲੱਗਿਆ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਜਲਦ ਮਿਲਦੇ ਹਾਂ ਅਗਲੇ ਬਲੌਗ 'ਚ, ਤੇ ਸਪੋਰਟ ਕਰਦੇ ਰਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, thank you.